ਕਾਂਗਰਸੀ ਆਗੂ ਸੁਖਪਾਸ ਸਿੰਘ ਖੈਰਾ ਸਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਹਿ ਕਿ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਕਿਰਪਾ ਨਾਲ ਅੱਜ ਆਜ਼ਾਦ ਤੁਹਾਡੇ ਸਾਹਮਣੇ ਖੜਾ ਨਾਲ ਹੀ ਇਸ ਮੌਕੇ ਉਹ ਸਰਕਾਰ ਤੇ ਵੀ ਨਿਸ਼ਾਨੇ ਸਾਧ ਦੇ ਨਜ਼ਰ ਆਏ ਉਹਨਾਂ ਨੇ ਕਹਿਣਾ ਸੀ ਕਿ ਮੇਰੇ ਨਾਲ ਬਦਲਾਖੋਰੀ ਕੀਤੀ ਹੈ ਸ਼ੁਕਰਾਨਾ ਕਰਨ ਕੀ ਕਹੋਗੇ ਬੱਸ ਇਹਦੇ ਚ ਇਹੀ ਕਹਿਣਾ ਜੇ ਕਿ ਬਸ ਇਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਅਗਰ ਅਜ਼ਾਦ ਤੁਹਾਡੇ ਸਾਹਮਣੇ ਕੈਮਰਿਆਂ ਦੇ ਖੜਾ ਤੇ ਇਹ ਇਸ ਦਰਦ ਦੀ ਕਿਰਪਾ ਨਾਲ ਹੀ ਆ ਤੇ ਬਾਕੀ ਜਿਹੜਾ ਲੋਕਾਂ ਨੇ ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਭਲਾਤੇ ਸਮੇਤ ਅਰਦਾਸਾਂ ਕੀਤੀਆਂ ਇਹ ਉਹਨਾਂ ਦੀ ਬਦੌਲਤ ਆ ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾਹ ਸੀਗਾ ਮਤਲਬ ਮੇਰਾ ਇਦਾਂ ਚੀਚੀ ਤੇ ਨੋ ਜਿੰਨਾ ਵੀ ਕੋਈ ਕਸੂਰ ਨਹੀਂ ਇਸ ਕੇਸ ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀ ਕਿ ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨਹੀਂਗਾ ਮੈਂ નિર્ਦੋਸ਼ ਆ ਤਾਂ ਕਰਕੇ ਇਹ ਜਿਹੜਾ ਔਖਾ ਸਮਾਂ ਸੀ ਜਿੰਨਾ ਵੀ ਲੱਗਿਆ 4-5 ਮਹੀਨੇ ਦਾ ਇਹ ਮੇਰਾ ਮੈਂ ਇਹਨੂੰ ਕੱਟਿਆ ਵਾ ਔਰ ਬੜੇ ਕੀ ਕਹਿੰਦੇ ਹੁੰਦੇ ਆ ਕਿ ਅ ਅਚੀ ਸਟੇਟ ਆਫ ਮਾਈਂਡ ਐਂਡ ਵਿਲ ਪਾਵਰ ਦੇ ਨਾਲ ਕੱਟਿਆ ਵਾ ਤਾਂ ਅੱਜ ਮੈਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਮੱਥਾ ਟੇਕਣ ਆਇਆ ਵਾਂ ਆਸ਼ੀਰਵਾਦ ਲੈਣ ਆਇਆ ਵਾਂ ਔਰ ਨਾਲ ਇਹ ਵੀ ਮੰਗਣ ਆਇਆ ਕੇ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼ ਜਿੱਦਾਂ ਦੇ ਆ ਛੁੱਟੇ ਛਾਠੇ ਜੇ ਮੁਕਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਆਣ ਪਾਰਟੀ ਨੇ ਇਹਨੂੰ ਲੜਨ ਦੀ ਸਮਰੱਥਾ ਦੇ ਕੱਲੇ ਆਪਣੇ ਲੜਨ ਦੀ ਸਮਰੱਥਾ ਨਾਲ ਦੇ ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਇ ਤੇ ਜ਼ੁਲਮ ਹੋਵੇ ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ ਇਹ ਅਰਦਾਸ ਕਰਨ ਆਇਆ ਮੈਂ ਸਰ ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ ਤੁਹਾਡੇ ਤੇ ਕੀ ਸਟੈਂਡ ਹੈ ਦੇਖੋ ਉਹ ਇੱਕ علیحدਾ ਸਬਜੈਕਟ ਆ ਅੱਜ ਪੈਂ ਵੈਸੇ ਉਹਦੇ ਗੱਲ ਨਹੀਂ ਕਰਨਾ ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ ਦੇਖੋ ਇਸ ਤਰ੍ਹਾਂ ਨਾਲ ਆ ਕਿ ਐ ਇੰਡੀਆ ਪੱਧਰ ਤੇ ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਓਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲਿਟੀਕਲ ਓਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਵੈਰ ਕੀਤਾ ਗਿਆ ਫਾਰੂਕ ਅਬਦੁੱਲਾ ਔਰ ਡੀਐਮ ਮਹਿਬੂਬਾ ਸਮੇਤ نیچے ਸਟਾਲਿਨ ਤੱਕ ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪਦਦਰ ਦਿੱਤੇ ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ ਉਹਦੇ ਚ ਉਹਨਾਂ ਨੂੰ ਵੀ ਨਾਂ ਉਹਨਾਂ ਦਾ ਮਤਲਬ ਦੇ ਹੈਵ ਇਨਕਲੂਡਡ ਦ ਨੇਮਸ ਸੋ ਦੇਰਫੋਰ ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠ ਜੋੜ ਕੀਤਾ ਇੰਡੀਆ ਆਲਾਈਅንስ ਅਸੀਂ ਮੈਂ ਉਸ ਆਲਾਈਅንስ ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ ਚਾਹੇ ਉਹ ਕੇਚਰੀਵਾਲਡ ਕਹਿ ਲੋ ਜਾਂ ਭਗਵਾਨ ਤੇਆ ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪੱਧਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ ਕੀ ਕਰਦੇ ਨੇ ਕਿੱਦਾਂ ਕਰਦੇ ਨੇ ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਅਲਾਈਅੰਸ ਡਸਨਟ ਮੇਕ ਐਨੀ ਸੈਂਸ ਵਿਦ ਆਮ ਆਦਮੀ ਪਾਰਟੀ ਕਿ ਆਪਣਾ ਉਦੇਸ਼ ਕੀ ਹੈ ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਹੈ देयर इज नो ਪੁਆਇੰਟ ਫॉर ਨੰਬਰ 1 ਪਾਰਟੀ ਅੱਜ ਦੀ ਡੇਟ ਵਿੱਚ ਮਤਲਬ ਅਕੋਰਡਿੰਗ ਟੂ ਦ ਸਟਰੈਂਥ ਨੰਬਰ 1 ਪਾਰਟੀ ਆਮ ਆਦਮੀ ਪਾਰਟੀ ਨੰਬਰ 2 ਕਾਂਗਰਸ ਆ ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡੀਫੀਟ ਕਰਨ ਦਾ ਤਾਂ ਤੋ ਟੁਕ ਨਹੀਂ ਬਣਦੀ ਪਰ ਦੇਖਦੇ ਆ ਕਿ ਅਗਰ ਹੁੰਦਾ ਹੈ ਨਹੀਂ ਹੁੰਦਾ ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂਗਾ ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ ਸੀ ਸਰ ਤੁਸੀਂ ਪਾਠ ਹੋਗੇ ਜੇਕਰ ਗੜਜੋੜ ਹੋ ਜਾਂਦਾ ਪਰ ਕਿਉਂਕਿ ਪਰ ਮੈਂ ਕੀ ਨਾ ਤੁਹਾਨੂੰ ਭਗਵੰਤ ਮਾਨ ਬਾਰੇ ਗੱਲ ਕਰ ਰਹੇ ਹੋ ਸਰਕਾਰ ਬਾਰੇ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ ਫੋਟੋਆਂ ਖਿਚਾਉਣ ਜਾ ਰਹੇ ਨੇ ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਓਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਲੀ ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ ਮੇਰੀ ਆਜ਼ਾਦੀ ਨੂੰ ਮਤਲਬ ਖੋਣ ਆਸਤੇ ਤੇ ਉਹ ਤਾਂ ਅਲੱਗ-ਅਲੱਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਇੰਟਰਟੇਨ ਨਹੀਂ ਕੀਤਾ ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਗੱਲ ਕਰੀਏ ਜਿਹੜੇ ਬੇਅਦਬੀਆਂ ਦੇ ਕੇਸ ਚੱਲ ਰਹੇ ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਐਕਸਪੋਜ਼ ਕੀਤਾ ਵਾ ਤਾਂ ਤਾਂ ਕਰਕੇ ਮੈਂ ਕਹਿ ਰਿਹਾ ਵਾਂ ਕਿ ਇਹਨਾਂ ਦੀ ਪ੍ਰਾਇੋਰਟੀਜ਼ ਰੋਂਗ ਨੇ ਔਰ ਜੱਡਾ ਭਗਵੰਤ ਨੇ ਇੰਨੀ એનર્ਜੀ ਵੇਸਟ ਕੀਤੀ ਆ ਟੂ ਵਿਕਟਿਮਾਈਜ਼ ਪੀਪਲ ਪਰਚੇ ਦਰਜ ਕਰਕੇ ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪਨਸੇਟ ਕਰੋ ਜਿਹੜੇ ਫਲੱਡ ਫਲੱਡਸ ਆਏ ਸੀ ਕਿ ਅਜ ਤੱਕ ਨਹੀਂ ਕੀਤਾ ਉਹਨਾਂ ਨੂੰ ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ ਹਸਪੀਟਲ ਦੀ ਗੱਲ ਕਰ ਰਹੇ ਹੋ ਡੂ ਸਮਥਿੰਗ ਗੁੱਡ ਕਰਬ ਦਾ ਡਰੱਗਸ ਬੇਅਦਬੀ ਚ ਇਨਸਾਫ ਦਿਓ ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ ਇਹਨੂੰ ਫੜ ਦਿਓ ਇੰਨਾ ਜ਼ੁਲਮ ਤੱਕ ਇਹਦੀ ਕੈਪਟਨ ਤੇ ਬਾਦਲ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਵ ਪਾਰਟੀ ਕਰੇ ਜੇਲ੍ਹ ਚ ਰਹੇ ਹੋ ਕਿ ਜੇਲ੍ਹ ਚ ਨਸ਼ਾ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਹਜ਼ਾਰ ਆਦਮੀ ਆ ਨਾਬੇ ਜੇਲ੍ਹ ਚ 900 ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ देयर ਇਜ਼ ਹਾਂ देयर ਇਜ਼ ਨੋ देयर ਇਜ਼ ਨੋ ਨਥਿੰਗ ਨੋਨ ਐਸ ਡੀ ਐਡਿਕਸ਼ਨ ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ ਡੀ ਰਿਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਅ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ ਬਟ 올 ਇਨ ਫੈਕਟ ਮਲੇ ਤੁਸੀਂ ਅੰਦਾਜ਼ਾ ਲਾਓ 90% ਅੰਦਰ ਜੇਲ੍ਹ ਦੇ ਲੁਕੀ ਉਹ ਡੇਲੀ ਡੋਸੇਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ ਐਡਿਕਟਸ ਬਣਾਇਆ ਜਾ ਰਿਹਾ ਜੀ ਗ੍ਰਾਮ ਮੰਦਰ ਤੇ ਕੀ ਕਹੋਗੇ ਜੀ ਜਰਾ ਬੜਾ ਵੱਡਾ ਇੱਕ ਹੋ ਜਾ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਮੈਂ ਅਸੀਂ ਤਾਂ ਯਾਰ ਸਾਰੇ ਮੈਨੂੰ ਤਾਂ ਬਚਪਨ ਤੋਂ ਹੀ ਸਿਖਾਇਆ ਗਿਆ ਸਾਰੇ ਧਰਮਾਂ ਦਾ ਸਤਿਕਾਰ ਕਰੂ ਧੰਨਵਾਦ ਜੀ ਜੀ ਡੇਰਾ ਮੁਖੀ ਨੂੰ ਬਾਰ ਬਾਰ ਬਰੋਲ ਦਿੱਤੀ ਜਾ ਰਹੀ ਹੈ ਬਾਰੇ ਕੀ ਕਹਿਣਾ ਹੈ ਉਹ ਤਾਂ ਹੁਣ ਚਲੋ ਕੰਮ ਤਾਂ ਕੋਟਾਂ ਵਗੈਰਾ ਨਾਲ ਦੇਣਾ ਹੁੰਦਾ ਵਾ ਬਟ ਹੁਣ ਮੈਂ ਉਹਦੇ ਚ ਲੀਗਲੀ ਤਾਂ ਆਈ ਕੈਨ ਨਾਟ ਇੰਟਰਵੀਨ ਐਂਡ ਦੈਟਸ ਅ ਮੈਟਰ ਆਫ ਬੰਦੀ ਸਿੰਘੀ ਇਹ ਮੈਂ ਜ਼ਰੂਰ ਕਹਿ ਸਕਦਾ ਉਹ ਤਾਂ ਬੇਇਨਸਾਫੀ ਹੋ ਹੀ ਰਹੀ ਆ ਬੰਦੀ ਸਿੰਘ ਵਿਚਾਰੇ ਲਟਕ ਰਹੇ ਨੇ ਇਦਾਂ ਦੇ ਬੰਦਿਆਂ ਨੂੰ ਰਿਪੀਟਿਡਲੀ ਤੁਸੀਂ ਹੁਣ ਸਮਝ ਚੁਣਾ ਮੇਰੇ ਤੋਂ ਕੋਹਾ ਕੇ ਮੇਰੀ ਬੇਲ ਨੇ ਨਾ ਕੈਨਸਲ ਕਰਾਉਣੀ ਜੀ ਉਹਦੇ ਮਾਮਲੇ ਇਨਵੀਟੇਸ਼ਨ ਆਇਆ ਤੁਹਾਨੂੰ ਹਾਂਜੀ ਪੀ ਜਾਓਗੀ ਨਹੀਂ ਮੈਨੂੰ ਨਹੀਂ ਕਿਸੇ ਨੇ ਆਇਆ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਚਪਨ ਤੋਂ ਮੈਨੂੰ ਸਿਖਾਇਆ ਕਿ ਇੱਕ ਸਭ ਦਾ ਧਰਮਾਂ ਦਾ ਸਤਿਕਾਰ ਕਰੋ ਮੈਂ ਮੰਦਰ ਮਸਜਿਦ ਈ ਔਰ ਚਰਚ ਮੈਨੂੰ ਤਾਂ ਜਿੱਥੇ ਵੀ ਕੋਈ ਸੱਦਾ ਮੈਂ ਹਮੇਸ਼ਾ ਜਾਂਦਾ ਹਾਂ ਧੰਨਵਾਦ